ਉਹ ਤੂੰ ਕਿਵੇਂ ਇੱਧਰ ਆ ਗਿਆ? ਮੀਂਹ ਪੈ ਕੇ ਹਟਿਆ, ਤੂੰ ਆਵਦੀ ਬਾਹਰ ਕੰਮ ਕਰਾ ਦਾ ਘਰੇ।
ਕੰਮ ਕੁੰਮ ਤਾਂ ਬਾਅਦ ਚੋਂ ਹੁੰਦੇ ਰਹਿਣਗੇ, ਪਹਿਲਾਂ ਮੈਨੂੰ 500 ਰੁਪਇਆ ਦੇ ਡੈਡੀ, ਮੈਂ ਤਾਂ ਆਪਦੇ ਮਿੱਤਰਾਂ ਨਾਲ ਪਾਰਟੀ ਕਰਨ ਜਾਣਾ, 500 ਰੁਪਇਆ ਚਾਹੀਦਾ।
ਮੇਰੇ ਕੋਲੇ ਭਾਲ ਹਟਾਵੇ, ਚੱਲ ਮੇਰੀ ਦੁਕਾਨ ਚੋਂ ਨਿਕਲ।
ਲੈ ਨਿਕਲ।
ਚੱਲ ਘਰੇ। ਚੱਲ ਘਰੇ, ਚੱਲ ਘਰੇ। ਆਏ ਤਾਂ ਇੱਥੇ ਪੈਸੇ ਲੈਣ।
ਮੈਂ ਕੀ ਕਿਹਾ ਗਾ? ਮੈਂ ਤਾਂ ਪੈਸੇ ਹੀ ਮੰਗੇ ਆ ਯਾਰ ਡੈਡੀ।
ਉਹ ਤੂੰ ਬਾਗ ਜਾ।
ਓ ਮਿਸਤਰੀ, ਕਿਉਂ ਜਵਾਕ ਨੂੰ ਚੱਪਲ ਚੱਕੀ ਖੜਾ?
ਓਏ ਇਹਨੇ ਹੈਰਾਨ ਬਹੁਤ ਕਰਿਆ ਪਿਆ ਯਾਰ, ਰੋਜ਼ ਪੈਸੇ ਭਾਲਦਾ।
ਓ ਪੁੱਤ, ਕਿਉਂ ਦੁਖੀ ਕਰਦਾ ਯਾਰ ਆਪਦੇ ਪਿਓ ਨੂੰ? ਸਾਰਾ ਦਿਨ ਤਾਂ ਇਹ ਇੱਥੇ ਆਪਦੇ ਹੱਥ ਪੜਵਾਉਂਦਾ ਲੋਹੇ ਨਾਲ, ਹੈਂ? ਉੱਤੋਂ ਤੁਸੀਂ ਪਰੇਸ਼ਾਨ ਕਰਦੇ ਹੋ। ਹੜ੍ਹ ਦੇ ਨਾਲ ਜਨਤਾ ਊਂ ਮਰੀ ਜਾਂਦੀ ਐ, ਸੱਤਾਂ ਡਿੱਗਣ ਵਾਲੀਆਂ ਪਈਆਂ। ਤੈਨੂੰ ਕੀ ਪਤਾ ਵੀ ਘਰ ਕਿਵੇਂ ਸੰਭਾਲ ਕੇ ਰੱਖੀਦਾ? ਇਹ ਘਰ ਦਾ ਮੋਢੀ ਐ, ਇਹਨੂੰ ਪਤਾ। ਪਰ ਤੂੰ ਇਹ ਤੋਂ ਪੁੱਤ ਇਹਨੂੰ ਦੁਖੀ ਕਿਉਂ ਕਰਦਾ? ਕਿਉਂ ਮੰਗਦਾ ਇਹ ਤੋਂ ਪੈਸੇ?
ਮੈਂ ਦੱਸਦਾ ਕਿਉਂ ਪੈਸੇ ਮੰਗਦਾ। ਇਹ ਨਸ਼ਾ ਕਰਦਾ ਇਹਨੇ।
ਕਮਾਲ ਦੀ ਗੱਲ ਹੋ ਗਈ।
ਨਸ਼ਾ ਕਰਕੇ ਇੱਥੇ ਡਿੱਗੂ ਜਾ ਕੇ। ਇੱਕ ਤਾਂ ਊਂ ਰੱਬ ਨੇ ਤਪਾਇਆ ਪਿਆ, ਕੰਮ ਚੱਲਦਾ ਨਹੀਂ ਕੋਈ। ਇੱਕ ਦਿਨ ਥੱਬਾ ਨੋਟਾਂ ਦਾ ਚੱਕੀ ਫਿਰੇ, ਪਤਾ ਨਹੀਂ ਕਿੱਥੋਂ ਲਿਆਇਆ।
ਅੱਛਾ।
ਮੈਂ ਤਾਂ ਫੜੇ ਨਹੀਂ।
ਹਾਂ।
ਮੈਂ ਤਾਂ ਉਹਨੂੰ ਕਹਿੰਦਾ ਵੀ ਜਿੱਥੋਂ ਲਿਆ ਉੱਥੇ ਰੱਖ ਆ।
ਇੰਨੇ ਪੈਸੇ?
ਪਤਾ ਨਹੀਂ ਕਿੱਥੋਂ ਲਿਆ ਚੱਕ ਕੇ ਥੱਬਾ ਨੋਟਾਂ ਦਾ ਐਡਾ।
ਓਏ, ਇੰਨੇ ਪੈਸੇ ਤੂੰ ਕਿੱਥੋਂ ਲੈ ਕੇ ਆਇਆ ਬਈ, ਹੈਂ?
ਅੰਕਲ ਜੀ, ਮੈਂ ਕੀ ਕਰਾਂ ਜੋ ਮੈਨੂੰ ਘਰੋਂ ਕੋਈ ਪੈਸਾ ਨਹੀਂ ਦਿੰਦੇ ਗੇ। ਮੈਂ ਇੰਨੇ ਵਾਰੀ ਘਰੋਂ ਪੈਸੇ ਮੰਗੇ, ਮੈਨੂੰ ਕੋਈ ਪੈਸਾ ਹੀ ਨਹੀਂ ਦਿੰਦਾ। ਫਿਰ ਮੈਂ ਸੋਚਿਆ ਪੈਸੇ ਕਮਾਉਣ ਦਾ ਕੋਈ ਸ਼ਾਰਟਕਟ ਰਾਹ ਲੱਭ ਲਾਂ, ਤਾਂ ਮੈਂ ਜਲਦੀ ਪੈਸੇ ਕਮਾ ਲਾਂ, ਵੀ ਇਹਨਾਂ ਤੋਂ ਮੰਗਣ ਦੀ ਲੋੜ ਨਾ ਪਵੇ।
ਬਣਿਆ ਫਿਰ ਕੁਛ? ਪਿਆ ਕੁਛ ਪੱਲੇ? ਕੋਈ ਬਣਾਤਾ ਆਪਦੇ ਮਾਂ ਪਿਓ ਨੂੰ ਮਹਿਲ ਆਪਦੀ ਕਮਾਈ ਦਾ?
ਕੁਝ ਨਹੀਂ ਬਸ ਅੰਕਲ ਜੀ, ਕੁਝ ਨਹੀਂ ਬਣਿਆ, ਬਸ ਘਰਦਿਆਂ ਦੀ ਇੱਜ਼ਤ ਹੀ ਖਰਾਬ ਕਰੀ।
ਸ਼ਾਰਟਕਟ ਤਰੀਕੇ ਦੇ ਨਾਲ ਪੈਸੇ ਤਾਂ ਆ ਸਕਦੇ ਨੇ, ਪਰ ਇਹ ਕਮਾਈ ਨਾਲ ਸੁੱਖ ਨਹੀਂ ਮਿਲਦਾ। ਮਿਹਨਤ ਦੀ ਕਮਾਈ ਨਾਲ ਸੁੱਖ ਮਿਲਦਾ ਹੈ ਤੇ ਮਿਹਨਤ ਦੀ ਕਮਾਈ ਹੀ ਟਿਕਦੀ ਆ। ਮਾੜੀ ਕਮਾਈ ਲੰਮਾ ਸਮਾਂ ਨਹੀਂ ਟਿਕਦੀ।
ਅੰਕਲ, ਮਿਹਨਤ ਵਾਲੇ ਕੰਮ 'ਚ ਤਾਂ ਫਿਰ ਸਮਾਂ ਵੀ ਬਾਹਲਾ ਲੱਗਦਾ।
ਆ ਇੱਕ ਮਿੰਟ ਖੜ੍ਹ, ਇੱਥੇ ਹੀ ਖੜ੍ਹ। ਆਹ ਕੀ ਆ? ਇੱਟ। ਜੇ ਮਜ਼ਦੂਰ ਇਹਦੇ ਤੇ ਮਿਹਨਤ ਨਾ ਕਰਦਾ, ਇਹਨੂੰ ਭੱਠੇ 'ਚ ਨਾ ਪਾਉਂਦਾ, ਤਾਂ ਇਹ ਰੇਤਾ ਸੀ, ਫਿਰ ਇਹ ਇੱਟ ਨਹੀਂ ਬਣਦੀ ਸੀ। ਤਪ ਕੇ ਇੱਟ ਬਣੀ ਆ।
ਸਹੀ ਕਿਹਾ ਅੰਕਲ ਜੀ, ਮੈਂ ਤਾਂ ਬਿਨਾਂ ਭੱਠੀ ਤੋਂ ਇੱਟ ਬਣਾਉਣਾ ਚਾਹੁੰਦਾ ਸੀ।
ਜਿਹੜੀ ਚੀਜ਼ ਆਸਾਨੀ ਨਾਲ ਮਿਲ ਜਾਂਦੀ ਆ, ਦੋ ਨੰਬਰ ਨਾਲ ਮਿਲ ਜਾਂਦੀ ਹੈ, ਸ਼ਾਰਟਕਟ ਤਰੀਕੇ ਨਾਲ ਤੇਰੇ ਮੁਤਾਬਕ ਮਿਲ ਜਾਂਦੀ ਹੈ, ਉਹ ਬਹੁਤਾ ਲੰਮਾ ਸਮਾਂ ਬੰਦੇ ਨਾਲ ਨਹੀਂ ਚੱਲਦੀ। ਲੰਮਾ ਸਮਾਂ ਹੱਕ ਤੇ ਸੱਚ ਹੀ ਚੱਲਦਾ। ਸੋ ਹਾਂਜੀ ਦੋਸਤੋ, ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਆ ਕਰੋ ਜਿਸ ਤਰ੍ਹਾਂ ਤੁਸੀਂ ਹੁਣ ਦਿੰਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।